ਸਤਿ ਸ਼੍ਰੀ ਅਕਾਲ ਦੋਸਤੋ, travel tips by Sumit channel ਵਿੱਚ ਤੁਹਾਡਾ ਸਵਾਗਤ ਹੈ। ਅੱਜ ਮੈਂ ਜਾ ਰਹੀ ਹਾਂ talhansahib gurudwara ਤੇ ਅੱਜ ਦਾ ਇਹ ਸਫ਼ਰ ਇਸ ਸੜਕ ਤੋਂ ਲੈ ਕੇ gurudwarasahib ਦੇ ਦਰਸ਼ਨ ਤੱਕ ਹੋਏਗਾ। ਯਕੀਨ ਮੰਨਿਓ, ਇਹ ਸਫ਼ਰ ਬਹੁਤ ਹੀ ਸਕੂਨ ਭਰਿਆ ਹੋਏਗਾ। ਸੋ ਮੇਰੇ ਨਾਲ ਇਸ ਸਫ਼ਰ ਵਿੱਚ ਬਣੇ ਰਹਿਣ ਲਈ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ।
ਸਤਿ ਸ਼੍ਰੀ ਅਕਾਲ ਫਰੈਂਡਸ, ਅੱਜ ਮੈਂ ਆਈ ਹਾਂ ਤੱਲ੍ਹਣ ਸਾਹਿਬ ਗੁਰਦੁਆਰੇ, ਜੋ ਕਿ jalandhar ਤੋਂ ਥੋੜਾ ਅੱਗੇ ਤੱਲਣ ਪਿੰਡ ਦੇ ਵਿੱਚ ਹੈ। ਤੇ ਮੇਰੇ ਪਿੱਛੇ ਤੁਸੀਂ ਦੇਖ ਰਹੇ ਹੋ ਤੱਲ੍ਹਣ ਸਾਹਿਬ ਹੈ, ਇੱਥੋਂ ਐਂਟਰੈਂਸ ਹੈ ਸਾਰਾ। ਐਂਡ ਅੱਜ ਮੈਂ ਤੁਹਾਨੂੰ ਵੀ ਦਰਸ਼ਨ ਕਰਵਾਉਂਗੀ। ਚਲੋ ਆਜੋ ਚੱਲਦੇ ਹਾਂ ਅੰਦਰ।
ਇੱਥੋਂ gurudwarasahib ਦਾ ਐਂਟਰੈਂਸ ਸਟਾਰਟ ਹੁੰਦਾ ਹੈ ਤੇ ਰਸਤੇ ਵਿੱਚ ਪਲਾਸਟਿਕ ਦੇ ਜਹਾਜ਼ ਮਿਲ ਰਹੇ ਹਨ, ਕਿਉਂਕਿ ਜੋ ਵੀ ਇਸ ਗੁਰਦੁਆਰੇ ਵਿੱਚ ਆਉਂਦਾ ਹੈ ਤਾਂ ਇਹ ਮੰਨਿਆ ਜਾਂਦਾ ਹੈ ਕਿ ਅਗਰ ਉਹ ਜਹਾਜ਼ ਚੜ੍ਹਾਵੇ ਤਾਂ ਉਸਦਾ ਪਾਸਪੋਰਟ ਵੀ ਬਹੁਤ ਜਲਦੀ ਬਣਦਾ ਹੈ ਤੇ ਨਾਲ ਹੀ ਵੀਜ਼ਾ ਵੀ ਬਹੁਤ ਜਲਦੀ ਲੱਗ ਜਾਂਦਾ ਹੈ। ਸੋ ਇਹ ਵਿਸ਼ਵਾਸ ਹੀ ਹੈ ਤਾਂ ਹੀ ਬਹੁਤ ਦੂਰੋਂ ਦੂਰੋਂ ਸੰਗਤਾਂ ਦਾ ਇਕੱਠ ਦਰਸ਼ਨ ਕਰਨ ਲਈ ਇੱਥੇ ਆਉਂਦਾ ਹੈ। ਅੱਜ ਗਰਮੀ ਬਹੁਤ ਜ਼ਿਆਦਾ ਹੈ ਤੇ ਕੁਝ ਵੀਰਾਂ ਵੱਲੋਂ ਠੰਡੇ ਜਲ ਦੀ ਮਿੱਠੀ ਛਬੀਲ ਦੀ ਸੇਵਾ ਕੀਤੀ ਜਾ ਰਹੀ ਹੈ। ਸੋ ਗੁਰਦੁਆਰੇ ਦਾ ਮਾਹੌਲ ਬਹੁਤ ਹੀ ਪਵਿੱਤਰ ਤੇ ਸ਼ਾਂਤ ਹੈ। ਹਰ ਜਗ੍ਹਾ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਤੇ ਕੀਰਤਨ ਹੋ ਰਹੇ ਹਨ, ਜੋ ਕਿ ਮਨ ਨੂੰ ਬਹੁਤ ਹੀ ਸਕੂਨ ਦੇ ਰਹੇ ਹਨ। ਸੋ ਇਹ ਹੈ gurudwara ਸ਼ਹੀਦ ਬਾਬਾ ਨਿਹਾਲ ਸਿੰਘ ਜੀ, ਪਿੰਡ ਤੱਲਣ। ਇੱਥੋਂ ਆਪਾਂ ਅੰਦਰ ਜਾਵਾਂਗੇ ਤੇ ਦਰਸ਼ਨ ਕਰਾਂਗੇ। ਉਸ ਤੋਂ ਪਹਿਲਾਂ ਸਾਹਮਣੇ ਹੈ ਜੋੜਾ ਘਰ ਤੇ ਇੱਥੇ ਸ਼ੂਜ਼ ਜਮ੍ਹਾਂ ਕਰਵਾ ਕੇ ਕੜਾਹ ਪ੍ਰਸ਼ਾਦ ਦੀ ਦੇਗ ਲੈ ਕੇ ਹੁਣ ਅਸੀਂ ਜਾ ਰਹੇ ਹਾਂ ਮੱਥਾ ਟੇਕਣ। ਇੱਥੇ ਹੀ ਇੱਕ ਪਿਆਰੀ ਰੂਹ ਨੂੰ ਮੈਂ ਮਿਲੀ, ਕਿਊਟ ਜਿਹੀ ਕੈਟੀ, ਜੋ ਕਿ ਬਹੁਤ ਕਰਮਾਂ ਵਾਲੀ ਹੈ, ਜੋ ਗੁਰੂ ਘਰ ਵਿੱਚ ਬੈਠ ਕੇ ਕੀਰਤਨ ਤੇ ਪਾਠ ਸੁਣ ਰਹੀ ਹੈ। So cute. ਤੇ ਹੁਣ ਅੰਦਰ ਕੀਰਤਨ ਸੁਣਦੇ ਹਾਂ ਤੇ ਮੱਥਾ ਟੇਕਦੇ ਹਾਂ।
ਇੱਥੇ ਮੱਥਾ ਟੇਕਣ ਤੋਂ ਬਾਅਦ ਇੱਥੇ ਪੌੜੀਆਂ ਚੜ੍ਹ ਕੇ ਉੱਪਰ ਵੀ ਇੱਕ ਹਾਲ ਹੈ, ਜਿੱਥੇ ਕੀਰਤਨ ਹੋ ਰਿਹਾ ਹੈ। ਸੋ ਆਓ ਚਲਦੇ ਹਾਂ।
ਜੋ ਤੁਮ ਗਿਰਵਰ ਤੋ ਹਮ ਮੋਰਾ, ਜੋ ਤੁਮ ਚੰਦ ਤਉ ਹਮ ਪੈ ਹੈ ਚਕੋਰਾ। ਜੋ ਤੁਮ ਚੰਦ ਤਉ ਹਮ ਪੈ।
ਦਰਸ਼ਨ ਕਰਨ ਤੋਂ ਬਾਅਦ ਹੁਣ ਮੈਂ ਆ ਗਈ ਹਾਂ ਲੰਗਰ ਹਾਲ ਵਿੱਚ। ਗੁਰੂ ਘਰ ਦਾ ਲੰਗਰ ਬਹੁਤ ਹੀ ਟੇਸਟੀ ਹੁੰਦਾ ਹੈ, ਤੋ ਆਜੋ ਲੰਗਰ ਛਕਦੇ ਹਾਂ। ਲੰਗਰ ਛਕਣ ਤੋਂ ਬਾਅਦ ਹੁਣ ਮੈਂ ਤੁਹਾਨੂੰ ਥੋੜ੍ਹਾ ਬਾਹਰ ਦਾ ਦ੍ਰਿਸ਼ ਵੀ ਦਿਖਾਉਂਦੀ ਹਾਂ। ਸੋ ਨਾਲ ਨਾਲ ਤੁਹਾਨੂੰ ਮੈਂ ਇੱਥੋਂ ਦੇ ਇਤਿਹਾਸ ਬਾਰੇ ਵੀ ਥੋੜ੍ਹਾ ਦੱਸਦੀ ਹਾਂ। ਸੋ ਗੱਲ ਕਰੀਏ ਅਗਰ ਇੱਥੋਂ ਦੇ ਇਤਿਹਾਸ ਬਾਰੇ।
ਸੰਤ ਬਾਬਾ ਨਿਹਾਲ ਸਿੰਘ ਜੀ ਆਪਣੇ ਸਮੇਂ ਦੇ ਮਹਾਨ ਸੰਤ ਸਨ। ਬਾਬਾ ਜੀ ਦੀ ਸਮਾਧੀ ਸਧਾਰਨ ਇੱਟਾਂ ਨਾਲ ਬਣਾਈ ਗਈ ਸੀ, ਜਿੱਥੇ ਲੋਕ ਜਾ ਕੇ ਅਰਦਾਸ ਕਰਦੇ ਸਨ ਤੇ ਜੋਤ ਜਲਾਉਂਦੇ ਸਨ। ਇਹਨਾਂ ਅਰਦਾਸਾਂ ਨਾਲ ਉਹਨਾਂ ਦੀਆਂ ਮਨੋਕਾਮਨਾ ਪੂਰੀਆਂ ਹੋ ਜਾਂਦੀਆਂ ਸਨ। ਇੱਕ ਵਾਰੀ ਪਿੰਡ ਭਰੋਲੀ ਦੀ ਪ੍ਰੀਤਮ ਕੌਰ, ਜਿਸ ਦੇ ਭਰਾ ਨੂੰ ਕਤਲ ਦੇ ਝੂਠੇ ਮਾਮਲੇ ਵਿੱਚ ਫਸਾਇਆ ਗਿਆ ਸੀ, ਤੇ ਉਸਨੇ ਬਾਬਾ ਜੀ ਅੱਗੇ ਅਰਦਾਸ ਕੀਤੀ ਤੇ ਕਿਹਾ ਕਿ ਜੇ ਉਸਦਾ ਭਰਾ ਰਿਹਾ ਹੋ ਗਿਆ ਤਾਂ ਉਹ ਪੰਜ ਸਿੱਖਾਂ ਨੂੰ ਭੋਜਨ ਤੇ ਕੱਪੜੇ ਦੇਵੇਗੀ। ਬਾਬਾ ਜੀ ਨੇ ਉਸਦੀ ਅਰਦਾਸ ਸੁਣੀ ਤੇ ਉਸਦਾ ਭਰਾ ਰਿਹਾ ਹੋ ਗਿਆ। ਪਰ ਖੁਸ਼ੀ ਵਿੱਚ ਪ੍ਰੀਤਮ ਕੌਰ ਆਪਣਾ ਵਾਅਦਾ ਭੁੱਲ ਗਈ ਤੇ ਬਾਬਾ ਜੀ ਨੇ ਉਸਦੇ ਪਤੀ ਨੂੰ ਸੁਪਨਾ ਦਿੱਤਾ ਕਿ ਕਿਹਾ ਕਿ ਉਹ ਆਪਣੀ ਨੂੰ ਪਤਨੀ ਨੂੰ ਯਾਦ ਦਿਵਾਵੇ ਕਿ ਆਪਣਾ ਵਾਅਦਾ ਪੂਰਾ ਕਰੇ। ਪ੍ਰੀਤਮ ਕੌਰ ਨੂੰ ਬਹੁਤ ਹੀ ਅਫਸੋਸ ਹੋਇਆ ਤੇ ਉਸ ਨੇ ਤੁਰੰਤ ਹੀ ਅਗਲੇ ਐਤਵਾਰ ਨੂੰ ਸਮਾਧੀ ਤੇ ਪੰਜ ਸਿੱਖਾਂ ਨੂੰ ਭੋਜਨ ਤੇ ਕੱਪੜੇ ਦਿੱਤੇ। ਇਸ ਤਰ੍ਹਾਂ ਬਾਬਾ ਜੀ ਦੀ ਮਰਜ਼ੀ ਅਨੁਸਾਰ ਉਸ ਨੇ ਸਮਾਧੀ ਦੀ ਹੱਦਬੰਦੀ ਕੀਤੀ। ਸੋ ਇਹ ਸੀ ਮੇਰਾ ਤੱਲ੍ਹਣ ਸਾਹਿਬ gurudwara ਦਾ ਤਜਰਬਾ, ਜੋ ਕਿ ਮੈਨੂੰ ਇੱਥੇ ਆ ਕੇ ਬਹੁਤ ਹੀ ਵਧੀਆ ਲੱਗਾ ਤੇ ਹਰ ਕੋਈ ਇੱਥੇ ਮਨ ਦੀ ਸ਼ਾਂਤੀ ਲਈ ਆਉਂਦਾ ਹੈ। ਵੀਡੀਓ ਬਣਾਉਂਦੇ ਸਮੇਂ ਤੇ ਹਿਸਟਰੀ ਦੱਸਦੇ ਟਾਈਮ ਬਹੁਤ ਗਲਤੀਆਂ ਹੋ ਜਾਂਦੀਆਂ ਹਨ, ਉਸ ਵਾਸਤੇ ਪਹਿਲੀ ਮਾਫੀ ਹੈ। ਅਗਰ ਤੁਹਾਨੂੰ ਇਹ ਵੀਡੀਓ ਪਸੰਦ ਆਈ ਹੋਵੇ ਤਾਂ ਪਲੀਜ਼ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ ਤੇ ਅਗਰ ਤੁਸੀਂ ਇਸ ਚੈਨਲ ਤੇ ਨਵੇਂ ਆਏ ਹੋ ਤਾਂ ਮੇਰੇ ਇਸ channel travel tips by Sumit ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰਿਓ। ਸੋ ਮਿਲਦੇ ਹਾਂ ਅਗਲੀ ਯਾਤਰਾ ਵਿੱਚ। Sat Shri Akal.